ਵਿਧਾਨ ਸਭਾ ਚੋਣਾ ਦੀ ਪਹਿਲੀ ਲਿਸਟ ਜਾਰੀ ਕਰਦਿਆਂ ਹੀ ਅਕਾਲੀ ਦਲ ਦੇ ਵਿੱਚ ਵਿਰੋਧ ਸ਼ੁਰੂ ਹੋ ਗਿਆ ਹੈ। ਮਹੀਨਾ ਪਹਿਲਾਂ ਕਾਂਗਰਸ ਛੱਡ ਕੇ ਅਕਾਲੀ ਦਲ 'ਚ ਸ਼ਾਮਲ ਹੋਏ ਕਬੀਰ ਦਾਸ ਨੂੰ ਨਾਭਾ ਤੋਂ ਟਿਕਟ ਦਿੱਤੇ ਜਾਣ ਦਾ ਨਾਭਾ ਦੇ ਬਾਜ਼ੀਗਰ ਭਾਈਚਾਰੇ ਨੇ ਵਿਰੋਧ ਕੀਤਾ ਹੈ। ਇਹਨਾਂ ਦਾ ਕਹਿਣਾ ਹੈ ਕਿ ਪਿਛਲੇ ਲੰਮੇ ਸਮੇਂ ਤੋਂ ਇਲਾਕੇ ਦੀ ਸੇਵਾ ਕਰਨ ਵਾਲੇ ਮੱਖਣ ਸਿੰਘ ਲਾਲਕਾ ਨਾਲ ਧੱਕਾ ਕੀਤਾ ਗਿਆ ਹੈ। ਪ੍ਰਦਰਸ਼ਨਕਾਰੀਆਂ ਨੇ ਚੇਤਾਵਨੀ ਦਿੱਤੀ ਹੈ ਕਿ ਜੇਕਰ ਪਾਰਟੀ ਵੱਲੋਂ ਉਮੀਦਵਾਰ ਦੀ ਬਦਲੀ ਨਾ ਕੀਤੀ ਗਈ ਤਾਂ 25 ਲੱਖ ਦੀ ਗਿਣਤੀ ਵਾਲੀ ਸਮੁੱਚੀ ਬਾਜ਼ੀਗਰ ਬਿਰਾਦਰੀ ਵਿਧਾਨ ਸਭਾ ਚੋਣਾਂ ਦਾ ਬਾਈਕਾਟ ਕਰੇਗੀ।
ਸਾਡੀ ਬਰਾਦਰੀ ਨੂੰ 25 ਲੱਖ ਵੋਟ ਦੇ ਹੱਕਦਾਰ ਹੋਣ ਦੇ ਨਾਤੇ ਸਾਨੂੰ ਵੀ ਇੱਕ ਵੋਟ ਟਿਕਟ ਦੇਣੀ ਚਾਹੀਦੀ ਹੈ ਲਾਲਕਾ ਜੀ ਨੂੰ। ਜੇ ਸਾਨੂੰ ਇਹ ਟਿਕਟ ਦੇਣ ਦੇ ਵਿੱਚ ਕੋਈ ਗੁਰੇਜ਼ ਕੀਤਾ ਗਿਆ, ਸਮੁੱਚੀ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ 117 ਵਿਧਾਨ ਸਭਾ ਵਿੱਚ ਬਾਈਕਾਟ ਕਰਾਂਗੇ। ਹਰ ਡੇਰੇ ਦੇ ਵਿੱਚ ਜਾ ਕੇ, ਹਰ ਚਾਹੇ ਹਲਕਾ ਹੈ ਚਾਹੇ ਸਰਪੰਚ ਹੈ, ਅਸੀਂ ਸਮੁੱਚੀ ਬਰਾਦਰੀ ਇਸ ਗੱਲ ਨੂੰ ਲੈ ਕੇ ਅਕਾਲੀ ਦਲ ਦਾ ਵਿਰੋਧ ਕਰਾਂਗੇ।
ਦੂਜੇ ਪਾਸੇ ਕਬੀਰ ਦਾਸ ਨੇ ਨਾਭਾ ਹਲਕੇ ਦੇ ਅਕਾਲੀ ਨੇਤਾਵਾਂ ਨੂੰ ਸਹਿਯੋਗ ਦੇਣ ਦੀ ਅਪੀਲ ਕੀਤੀ ਹੈ। ਨਾਭਾ ਤੋਂ ਰਾਹੁਲ ਖੁਰਾਨਾ, Jagbani ਟੀਵੀ।